ਬ੍ਰਹਮ ਦੱਤ ਦਾ ਅੱਗਿਓਂ ਪੁੱਤਰ ਹੈ ਨਾਰਾਇਣ ਦੱਤ, ਨਾਰਾਇਣ ਦੱਤ ਦਾ ਅੱਗਿਓਂ ਪੁੱਤਰ ਹੈ ਅੜੂ ਰਾਮ ਜੀ, ਅੜੂ ਰਾਮ ਦੇ ਅੱਗਿਓਂ ਪੁੱਤਰ ਨੇ ਪੰਡਿਤ ਕਿਰਪਾ ਰਾਮ। ਸੋਚੋ ਜਰਾ ਕਿ ਤੁਸੀਂ, ਕਿੱਥੋਂ ਪੀੜ੍ਹੀ ਚੱਲਦੀ ਆ ਰਹੀ। ਯਕੀਨ ਸੀ, ਭਰੋਸਾ ਸੀ ਬਹੁਤ ਜ਼ਿਆਦਾ, ਇੰਨਾ ਅਕੀਦਾ ਕਿ ਆਪਾਂ ਅਨੰਦਪੁਰ ਸਾਹਿਬ ਜਾਂਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਫਰਿਆਦੀ ਬਣ ਕੇ ਆਏ, ਫਰਿਆਦ ਕੀਤੀ। ਆਖਿਆ, ਮਹਾਰਾਜ, ਕੋਈ ਬੌੜੀ ਨਹੀਂ, ਆਲਾ ਦੁਆਲਾ ਘੁੰਮ ਕੇ ਆ ਗਏ ਹਾਂ, ਕਿਸੇ ਨੇ ਨਹੀਂ ਕੀਤੀ, ਰਹਿਮਤ ਕਿਰਪਾ ਕਰੋ ਤੁਸੀਂ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਇੱਕਦਮ ਉਹਨਾਂ ਦੀ ਫਰਿਆਦ ਸੁਣ ਕੇ ਨਾ ਚੁੱਪ ਹੋ ਗਏ, ਸ਼ਾਂਤ ਹੋ ਗਏ। ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚੇ ਪਾਤਸ਼ਾਹ ਨੇ ਆਖਿਆ, ਬਾਬਾ ਨਾਨਕ ਤੁਹਾਡੀ ਭਲੀ ਕਰੇਗਾ, ਫਿਕਰ ਨਾ ਕਰੋ। ਬਾਬਾ ਨਾਨਕ ਤੁਹਾਡੀ ਰੱਖਿਆ ਕਰੇਗਾ, ਬਾਬਾ ਨਾਨਕ ਤੁਹਾਡੀ ਸਹਾਇਤਾ ਕਰੇਗਾ, ਚਿੰਤਾ ਨਾ ਕਰੋ ਤੁਸੀਂ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਗੱਲ ਨਹੀਂ ਜੇ ਉੱਥੇ ਕੀਤੀ, ਉੱਥੇ ਕਿਹਾ ਤੇ ਫਿਰ ਇਸ਼ਾਰਾ ਗੁਰੂ ਨਾਨਕ ਵੱਲ ਗਿਆ, ਬਾਬਾ ਨਾਨਕ ਤੁਹਾਡੀ ਸਹਾਇਤਾ ਕਰੇਗਾ, ਚਿੰਤਾ ਨਾ ਕਰੋ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੂਜੀ ਗੱਲ ਆਖੀ ਵੀ ਕਿਸੇ ਧਰਮੀ ਮਹਾਂਪੁਰਖ ਦੇ ਸਿਰ ਦੀ ਲੋੜ ਹੈ, ਉਹ ਸਿਰ ਦੇ ਦੇ, ਸਾਡਾ ਧਰਮ ਬਚ ਸਕਦਾ ਹੈ। ਗੋਬਿੰਦ ਰਾਏ ਜੀ ਲਾਗੇ ਨੇ, ਆਖਣ ਲੱਗੇ, ਮਹਾਰਾਜ, ਤੁਹਾਡੇ ਤੋਂ ਵੱਡਾ ਕੋਈ ਧਰਮੀ ਹੋ ਸਕਦਾ ਹੈ ਜੀ? ਤੁਹਾਡੇ ਤੋਂ ਵੱਡਾ ਕੋਈ ਧਰਮੀ ਨਹੀਂ। ਤੁਸੀਂ ਸੁਹਾਗ ਬਚਾ ਸਕਦੇ ਹੋ। ਤੁਸੀਂ ਜਿਹੜੇ ਮੰਦਰਾਂ ਦੇ ਵਿੱਚ ਟੱਲ ਖੜਕਦੇ ਆ ਨਾ ਜੀ, ਉਹ ਬੰਦ ਕਰਾ ਦਿੱਤੇ ਸੀ। ਜਿਹੜੇ ਮੰਦਰ ਢਾਏ ਜਾ ਰਹੇ ਨੇ, ਮੈਂ ਕਈ ਵਾਰ ਬੇਨਤੀ ਕਰਦਾ ਨਾ, ਹਿੰਦੂ ਬ੍ਰਾਹਮਣ ਜਦੋਂ ਮੱਥੇ ਤੇ ਤਿਲਕ ਲਾਉਂਦਾ ਹੈ, ਤਿਲਕ ਲਾਉਣ ਤੋਂ ਪਹਿਲਾਂ ਪਹਿਲਾਂ ਇੱਕ ਵਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੰਨਵਾਦ ਕਰ ਲੇ। ਇਹ ਬਾਹਰ ਦਾ ਤਿਲਕ ਨਹੀਂ, ਇਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਰਗਾਂ ਦਾ ਖੂਨ ਹੈ। ਜਦੋਂ ਹਿੰਦੂ ਧਰਮ ਦੀਆਂ ਭੈਣਾਂ ਸੁਹਾਗਣਾਂ ਉਹ ਮੱਥੇ 'ਚ ਚੀਰ ਕੱਢ ਕੇ ਉਹ ਸੰਦੂਰ ਲਾਉਂਦੀਆਂ ਨੇ, ਉਹ ਸਮਝੋ ਤੁਸੀਂ, ਉਹ ਮਾਤਾ ਗੁਜਰ ਕੌਰ ਜੀ ਦਾ ਪਰਉਪਕਾਰ ਹੈ ਜੀ। ਜੇ ਨਾ ਕਰਦੇ ਤੇ ਸੁਹਾਗਣਾਂ ਨਹੀਂ ਸੀ ਬਚਣੀ। ਚਲੋ, ਸਾਰੀ ਗੱਲਬਾਤ ਹੋਈ, ਫਰਿਆਦੀ ਹੋਏ, ਤਿਆਰੀ ਕੀਤੀ ਗਈ। ਮੈਂ ਪਿਛਲੇ ਦੀਵਾਨਾਂ ਦੇ ਵਿੱਚ ਬੇਨਤੀ ਕਰਦਾ ਆ ਰਿਹਾ ਹਾਂ। ਵੈਸੇ ਮੈਂ ਤਾਂ ਸੋਚਿਆ ਸੀ ਵੀ ਅੰਮ੍ਰਿਤ ਵੇਲੇ ਦੇ ਦੀਵਾਨ 'ਚ ਚਲੋ ਕਾਫੀ ਸੰਗਤ ਹੋਏਗੀ, ਪਰ ਫਿਰ ਵੀ ਆਪਾਂ ਜਿੰਨੇ ਕੁ ਬੈਠੇ ਹਾਂ, ਸਤਿਗੁਰੂ ਜੀ ਦਾ ਸ਼ੁਕਰਾਨਾ ਧੰਨਵਾਦ ਕਰੀਏ ਕਿ ਮਹਾਰਾਜ ਤੁਸੀਂ ਆਪਣੀ ਪਵਿੱਤਰ ਗੋਦ ਵਿੱਚ ਸਾਨੂੰ ਬਿਠਾਇਆ ਹੈ।
ਇਹ ਸ਼ੁਕਰਾਨਾ ਹੈ ਜੀ ਮਹਾਰਾਜ ਜੀ ਦਾ। ਸਾਰੀ ਤਿਆਰੀ ਹੋਈ, 22 ਜੁਲਾਈ ਇਹ ਗ੍ਰਿਫਤਾਰੀ ਹੋ ਜਾਂਦੀ ਹੈ ਇੱਥੋਂ ਮਲਕਪੁਰ ਰੰਗੜਾਂ ਦੇ ਵਿੱਚ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ 8 ਜੁਲਾਈ ਸੰਨ 1675 ਨੂੰ ਗੁਰਤਾ ਗੱਦੀ ਦਿੰਦੇ ਨੇ। ਮਈ ਮਹੀਨੇ ਦੇ ਵਿੱਚ ਆ ਕੇ ਉਹ ਫਰਿਆਦ ਕਰਦੇ ਨੇ। 8 ਜੁਲਾਈ 1675 ਨੂੰ ਗੁਰਤਾ ਗੱਦੀ ਤੇ ਮਹਾਰਾਜ ਜਦੋਂ ਤੁਰਨ ਲੱਗਦੇ ਐ, 8 ਜੁਲਾਈ, 9 ਤੇ 10 ਤਰੀਕ ਦੇ ਤੁਰਦੇ ਆ, ਮਹਾਰਾਜ ਅਨੰਦਪੁਰ ਸਾਹਿਬ ਛੱਡਦੇ ਐ। ਸਾਧ ਸੰਗਤ ਜੀ, ਸੰਨ 1665 ਤੇ 65 ਤੇ 5 70 ਹੋ ਗਏ, 10 ਸਾਲ ਹੋਏ ਨੇ ਅਜੇ। 10 ਸਾਲ ਹੋਏ ਆਪਣੇ ਹੱਥੀਂ ਅਨੰਦਪੁਰ ਸਾਹਿਬ ਵਸਾਇਆ, ਆਪਣਾ ਘਰ ਆਪਣੇ ਹੱਥੀਂ ਵਸਾਇਆ, 10 ਸਾਲ। ਤੇ ਗੋਬਿੰਦ ਰਾਏ ਆਪਣੇ ਬਾਪੂ ਦੀ ਗੋਦ ਵਿੱਚ ਖੇਡਦਿਆਂ ਨੂੰ ਕੇਵਲ 4 ਕੁ ਸਾਲ ਹੋਏ ਨੇ। ਇਹ ਤਿਆਗ ਨਹੀਂ ਤੇ ਹੋਰ ਕੀ ਹੈ? ਇਹ ਤੇ ਵੱਡਾ ਤਿਆਗ ਹੈ। ਦੁਨੀਆ ਦਾ ਬੰਦਾ ਕੋਈ ਤੁਹਾਨੂੰ ਇਸ ਵਿਸ਼ਵ ਦੇ ਵਿੱਚ ਇਦਾਂ ਦਾ ਕੋਈ ਤਾਰੀਖ ਨਹੀਂ ਮਿਲੇਗਾ ਜਿੱਥੇ ਇਦਾਂ ਦਾ ਤਿਆਗ ਕੀਤਾ ਹੋਵੇ, ਇੱਕ ਬਾਪ ਨੇ ਆਪਣੇ ਪੁੱਤ ਦਾ ਤਿਆਗ ਕੀਤਾ ਹੋਵੇ, ਇੱਕ ਪੁੱਤ ਨੇ ਆਪਣੇ ਬਾਪ ਨੂੰ ਕਿਸੇ ਵਾਸਤੇ ਤੋਰ ਦਿੱਤਾ ਹੋਵੇ। ਤੇ ਮੈਂ ਕਈ ਵਾਰ ਬੇਨਤੀ ਕਰਦਾ ਹੁੰਨਾ, ਹੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਦੋਂ ਤੁਸੀਂ ਪੁੱਤਰ ਸੀ ਤੇ ਆਪਣਾ ਆਪਣਾ ਬਾਪੂ ਤੋਰ ਦਿੱਤਾ, ਜਦੋਂ ਆਪ ਬਾਪ ਬਣੇ ਤੇ ਪੰਥ ਵਾਸਤੇ ਚਾਰ ਪੁੱਤਰ ਤੋਰ ਦਿੱਤੇ। ਜਦੋਂ ਪੁੱਤਰ ਸਨ ਬਾਪੂ ਤੋਰਿਆ, ਤੇ ਜਦੋਂ ਆਪ ਬਾਪ ਬਣੇ ਤੇ ਪੁੱਤ ਤੋਰੇ ਨੇ। ਸਾਧ ਸੰਗਤ ਜੀ, ਇਹ ਮਹਿਸੂਸ ਕਰਨ ਵਾਲੇ ਪਲ ਨੇ। ਮੈਂ ਕੁਝ ਕਿਤਾਬਾਂ ਫਿਰ ਸਵੇਰੇ ਪੜ੍ਹ ਰਿਹਾ ਸੀ ਤੇ ਮੈਂ ਬੜੀਆਂ ਚੀਜ਼ਾਂ ਨਵੀਆਂ ਨਵੀਆਂ ਕਿਤਾਬਾਂ ਦੇ ਵਿੱਚੋਂ ਮਿਲਦੀਆਂ। ਉਹਦੇ ਵਿੱਚ ਸਾਨੂੰ ਦੋ ਕੁ ਗੱਲਾਂ ਮੈਨੂੰ ਬੜੀਆਂ ਪਿਆਰੀਆਂ ਲੱਭੀਆਂ ਜੀ। ਕਹਿੰਦੇ ਜਦੋਂ ਤਿਆਰੀ ਹੋਈ, ਮਹਾਰਾਜ ਨੇ ਤੁਰਨਾ, ਇਹ ਸਾਰਿਆਂ ਨੂੰ ਪਤਾ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਸ਼ਹੀਦੀ ਦੇਣ ਵਾਸਤੇ ਜਾ ਰਹੇ ਨੇ। ਪੰਜ ਸਿੱਖ ਲਏ ਜੀ ਨਾਲ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਤੇ ਭਾਈ ਜੈਤਾ ਜੀ ਤੇ ਬਾਬਾ ਗੁਰਦਿੱਤਾ ਜੀ। ਬਾਬਾ ਗੁਰਦਿੱਤਾ ਬਾਬਾ ਬੁੱਢਾ ਸਾਹਿਬ ਜੀ ਦੀ ਵੰਸ਼ਜ ਦੇ ਵਿੱਚੋਂ ਨੇ, ਇਹ ਵੀ ਚੇਤੇ 'ਚ ਰੱਖਿਓ। ਪੰਜ ਸਿੱਖ ਨਾਲ ਲਏ ਨੇ। ਤਿਆਰੀ ਹੋਈ, ਸਿੱਖ ਸੰਗਤਾਂ ਜਿਹੜੀਆਂ ਨੇ ਸਾਰੇ ਇਕੱਠੇ ਹੋਏ ਜੀ। ਜਦੋਂ ਮੰਨ ਲਓ ਸਾਡਾ ਪਿਆਰਾ ਕੋਈ ਤੁਰਦਾ ਏ, ਅਸੀਂ ਭਾਵਨਾ ਦੇ ਨਾਲ ਉਹਨੂੰ ਤੋਰਦੇ ਹਾਂ। ਆਪਣੇ ਘਰ ਦੇ ਵਿੱਚੋਂ ਕੋਈ ਬਾਹਰ, ਕੋਈ ਕੈਨੇਡਾ, ਅਮਰੀਕਾ ਹੀ ਜਾਵੇ ਤੇ ਸਾਰੇ ਰਿਸ਼ਤੇਦਾਰ ਅਸੀਂ ਚਾਵਾਂ ਦੇ ਨਾਲ ਸੱਦ, ਪਤਾ ਵੀ ਹੁੰਦਾ ਵੀ ਚਲੋ ਇਹਨੇ ਵਾਪਸ ਆ ਜਾਣਾ। ਤੇ ਇੱਥੇ ਤੇ ਸਾਧ ਸੰਗਤ ਜੀ ਸ਼ਹਾਦਤ ਹੈ, ਇੱਥੇ ਤੇ ਕੁਰਬਾਨੀ ਹੈ।
ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਮਾਂ ਜੀ ਜਿਉਂਦੀ ਏ, ਮਾਤਾ ਨਾਨਕੀ, ਬਜ਼ੁਰਗ ਹੋ ਗਏ ਸੀ ਜੀ, ਬਜ਼ੁਰਗ ਹੋ ਗਏ। ਘੁੱਟ ਕੇ ਛਾਤੀ ਦੇ ਨਾਲ ਆਪਣੇ ਪੁੱਤ ਨੂੰ ਲਾਇਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਆਪਣੀ ਪਤਨੀ ਨੂੰ ਮਿਲਦੇ ਨੇ, ਮਾਤਾ ਗੁਜਰ ਕੌਰ ਜੀ। ਉਹਨਾਂ ਦੀ ਜਿਹੜੀ ਵਿਚਾਰ ਹੁੰਦੀ ਹੈ ਨਾ, ਉਹ ਬੜੀ ਕਮਾਲ ਦੀ ਹੈ। ਮਾਤਾ ਗੁਜਰ ਕੌਰ ਜੀ ਆਪਣੇ ਪਤੀ ਨੂੰ ਇਹ ਗੱਲ ਕਹਿੰਦੇ ਨੇ, ਆਖਿਆ, ਸਿਰ ਦਿਆ ਸਾਈਆਂ, ਤੁਸੀਂ ਹੁਣ ਚੱਲੇ ਹੋ, ਇਹ ਸਾਰਿਆਂ ਨੂੰ ਪਤਾ ਵੀ ਤੁਸੀਂ ਸ਼ਹੀਦੀ ਦਾ ਜਾਮ ਪੀਣਾ ਹੈ, ਤੁਸੀਂ ਸ਼ਹੀਦ ਹੋ ਕੇ ਆਉਣਾ ਹੈ। ਤੇ ਅੱਗਿਓਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਵੀ ਪਤਾ ਹੈ ਵੀ ਕਿਹਦੇ ਨਾਲ ਮੱਥਾ ਲਾਇਆ ਹੈ, ਮਹਾਰਾਜ ਨੂੰ ਵੀ ਪਤਾ ਹੈ। ਉਹ ਨਿਰਦਈ ਬੰਦਾ, ਉਹਦੇ ਬਾਰੇ ਮੈਂ ਪਿਛਲੇ ਦੀਵਾਨਾਂ ਦੇ ਵਿੱਚ ਜ਼ਿਕਰ ਕਰਦਾ ਹੀ ਆ ਰਿਹਾ ਵੀ ਕਿੰਨਾ ਦਿਲ ਦਾ ਕਠੋਰ ਹੈ। ਮਾਤਾ ਗੁਜਰ ਕੌਰ ਨੇ ਪੱਲਾ ਅੱਡ ਕੇ ਇਹ ਬੇਨਤੀ ਕੀਤੀ ਸੀ, ਸਤਿਗੁਰੂ ਕਿਰਪਾ ਕਰਿਓ, ਜਿਹੜੇ ਰਾਹਾਂ ਤੇ ਤੁਸੀਂ ਚੱਲੇ ਹੋ, ਹੋ ਸਕਦਾ ਉਹ ਰਾਹ ਮੈਨੂੰ ਵੀ ਵੇਖਣੇ ਪੈਣ, ਉਹ ਰਾਹ ਮੈਨੂੰ ਵੀ ਵੇਖਣੇ ਪੈਣ। ਤੁਹਾਡੇ ਚਰਨਾਂ ਦੇ ਵਿੱਚ ਇੰਨੀ ਕੁ ਬੇਨਤੀ, ਤੁਸੀਂ ਇੱਕ ਬੰਨੇ ਜ਼ਬਰ ਹੈ ਤੇ ਇੱਕ ਬੰਨੇ ਸਬਰ ਹੈ। ਤੁਸੀਂ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨ ਜਾ ਰਹੇ ਹੋ। ਆਪਣੀ ਪਤਨੀ ਦੇ ਹਿਰਦੇ ਦੇ ਵਿੱਚ ਇੰਨਾ ਸੰਤੋਖ ਤੇ ਸਬਰ ਪਾ ਦਿਓ, ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਤੋਂ ਵੱਡਾ ਜ਼ਬਰ ਵੀ ਆਏਗਾ ਤੇ ਤੁਹਾਡੀ ਪਤਨੀ ਸਬਰ ਦੇ ਸਹਾਰੇ ਡਟ ਕੇ ਮੁਕਾਬਲਾ ਕਰੇਗੀ। ਇਹ ਰਹਿਮਤ, ਬਸ ਇਹ ਅਰਦਾਸ ਹੈ ਜੀ, ਇਹ ਇੱਕ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ। ਭਾਗਾਂ ਵਾਲੇ ਗੁਰਸਿੱਖੋ, ਗੋਬਿੰਦ ਰਾਏ ਜੀ ਮਿਲਦੇ ਨੇ ਆਪਣੇ ਪਿਤਾ ਨੂੰ, ਘੁੱਟ ਕੇ ਛਾਤੀ ਦੇ ਨਾਲ ਲਾਇਆ, ਬਾਪੂ ਨੂੰ ਤੋਰਨ ਲੱਗੇ ਨੇ, ਪਿਆਰ ਕੀਤਾ, ਸਾਰੇ ਜ਼ਿੰਮੇਵਾਰੀ ਗੁਰਤਾ ਗੱਦੀ ਦੀ ਦਿੱਤੀ ਹੈ ਮਹਾਰਾਜ ਜੀ ਨੇ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਅੱਗੇ ਜਾਂਦੇ ਨੇ, ਜਿੰਨੀਆਂ ਵੀ ਸੰਗਤਾਂ ਨਾਲ ਤੁਰੀਆਂ ਸੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਵਾਪਸ ਮੋੜ ਦਿੰਦੇ ਨੇ, ਕਹਿੰਦੇ, ਤੁਸੀਂ ਹੁਣ ਵਾਪਸ ਜਾਓ। ਤੇ ਮੈਂ ਫੇਰ ਬੇਨਤੀ ਕਰਦਾ ਵਾਂ, ਇਤਿਹਾਸ ਦੇ ਪੰਨੇ ਵੇਖੋ, ਤਿੰਨ ਸਿੱਖ ਤੇ ਸ਼ਹੀਦ ਹੋਏ ਹੋਏ ਨੇ ਨਾਲ, ਪਰ ਗਏ ਪੰਜ ਸੀ। ਉਹਨਾਂ ਦੀ ਡਿਊਟੀ ਜਿਹੜੀ ਸੀ, ਇੱਥੋਂ ਆਨੰਦਪੁਰ ਸਾਹਿਬ ਤੋਂ ਨਾਲ ਲੱਗੀ ਹੋਈ ਸੀ। ਕੀ ਕੁਝ ਦਿੱਲੀ ਦੀ ਚਾਂਦਨੀ ਚੌਂਕ ਦੇ ਵਿੱਚ ਹੋ ਰਿਹਾ ਹੈ, ਇਹ ਚਿੱਠੀਆਂ ਰਾਹੀਂ ਆਨੰਦਪੁਰ ਸਾਹਿਬ ਸਾਰੇ ਸੁਨੇਹੇ ਭੇਜੇ ਜਾ ਰਹੇ ਨੇ। ਇਹ ਪੂਰੀ ਪਲੈਨਿੰਗ ਸੀ ਸਤਿਗੁਰੂ ਜੀ ਦੀ ਵੀ ਕੀ ਕੁਝ ਹੋ ਰਿਹਾ, ਕੀ ਕੁਝ ਉੱਥੇ ਕੀਤਾ ਗਿਆ, ਤੁਸੀਂ ਆ ਕੇ ਇੱਥੇ ਆਨੰਦਪੁਰ ਸਾਹਿਬ ਆ ਕੇ ਦੱਸਣਾ ਵੀ ਹੈ। ਨਹੀਂ ਤੇ ਕਈ ਵਾਰ ਹੁੰਦਾ ਨਾ, ਜਿਹੜਾ ਸ਼ਰਾਰਤੀ ਬੰਦਾ ਹੁੰਦਾ ਹੈ, ਸਾਧ ਸੰਗਤ, ਇਹ ਸਮੇਂ ਦੇ ਸਬੂਤ ਨੇ। ਤੇ ਕਈ ਵਾਰ ਇੱਥੇ ਜਦੋਂ ਸਰਕਾਰਾਂ ਇਤਿਹਾਸ ਵਿਗਾੜਦੀਆਂ ਨਾ, ਬੜਾ ਕੁਝ ਖਤਮ ਕਰ ਦਿੰਦੀਆਂ ਨੇ। ਤੇ ਮੈਂ ਪਰਸੋਂ ਦੇ ਦੀਵਾਨ 'ਚ ਬੇਨਤੀ ਕੀਤੀ ਸੀ ਵੀ ਇੱਕ ਕਿਤਾਬ ਇਦਾਂ ਦੀ ਲਿਖੀ ਜਿਹਦੇ ਵਿੱਚ ਔਰੰਗਜ਼ੇਬ ਨੂੰ ਬਰੀ ਕੀਤਾ ਗਿਆ।
ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਖਸੀਅਤ ਨੂੰ ਜਿਹੜਾ ਹੈ ਉਹ ਕਿਤਾਬ ਦੇ ਵਿੱਚ ਵਿਗਾੜਿਆ ਗਿਆ ਹੈ। ਹੁਣ ਉਹ ਸੀਸ ਦੀ ਗੱਲ ਤੇ ਚਲੋ ਆਪਾਂ ਸ਼ਾਮ ਦੇ ਦੀਵਾਨ ਦੇ ਵਿੱਚ ਕਰਨੀ ਹੈ। ਜਿਹੜੀ ਮੈਂ ਬੇਨਤੀ ਤੁਹਾਡੇ ਸਮਕਸ਼ ਕਰਨੀ ਚਾਹੁੰਦਾ ਜੀ, ਸਤਿਗੁਰੂ ਜੀ ਪਿੰਡਾਂ ਦੇ ਵਿੱਚ ਪ੍ਰਚਾਰ ਕਰਦਿਆਂ ਹੋਇਆਂ, ਫਿਰ ਮਹਾਰਾਜ ਅਨੰਦਪੁਰ ਸਾਹਿਬ ਤੋਂ ਚੱਲਦੇ ਆ ਜੀ, ਪਿੰਡਾਂ ਦੇ ਵਿੱਚ ਪ੍ਰਚਾਰ ਕਰਦਿਆਂ ਹੋਇਆਂ ਮਹਾਰਾਜ ਬੱਸੀ ਪਠਾਣਾ, ਮਲਕਪੁਰ ਰੰਗੜਾਂ, ਇਹ ਰੋਪੜ ਦੇ ਵਿੱਚ ਸਤਿਗੁਰੂ ਜੀ ਉੱਥੇ ਪਹੁੰਚਦੇ ਆ। ਜਿਹੜੀ ਤੀਜੀ ਗ੍ਰਿਫਤਾਰੀ ਹੈ ਭੱਟ ਵਹੀਆਂ ਅਨੁਸਾਰ, ਇੱਥੇ ਤੀਜੀ ਗ੍ਰਿਫਤਾਰੀ ਜਿਹੜੀ ਹੈ ਮਲਕਪੁਰ ਰੰਗੜਾਂ ਦੇ ਸਥਾਨ ਤੇ ਭਾਈ ਨਗਈਆ ਜੀ ਦਾ ਘਰ ਹੈ ਜੀ, ਉੱਥੇ ਹੁੰਦੀ ਹੈ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ। ਇੱਥੇ ਗ੍ਰਿਫਤਾਰੀ ਹੋਈ। ਗ੍ਰਿਫਤਾਰ ਕਰਨ ਵਾਸਤੇ ਜਿਹੜੀ ਡਿਊਟੀ ਲੱਗੀ ਸੀ, ਨੂਰ ਮੁਹੰਮਦ ਖਾਂ, ਇਹ ਰੋਪੜ ਦਾ ਥਾਣੇਦਾਰ ਸੀ ਨੂਰ ਮੁਹੰਮਦ ਖਾਂ। ਤੇ ਸਰਹੰਦ ਦਾ ਜਿਹੜਾ ਉਸ ਵੇਲੇ ਸੂਬੇਦਾਰ ਸੀ, ਮੈਂ ਫਿਰ ਬਾਰ-ਬਾਰ ਬੇਨਤੀ ਕਰ ਰਿਹਾ, ਜਦੋਂ ਸੂਬੇਦਾਰ ਦੀ ਗੱਲ ਹੁੰਦੀ ਤੇ ਵਜ਼ੀਰ ਖਾਂ ਵੱਲ ਸਾਡਾ ਧਿਆਨ ਚਲ ਜਾਂਦਾ। ਉਦੋਂ ਵਜ਼ੀਰ ਖਾਂ ਨਹੀਂ ਸੀ, ਉਦੋਂ ਦਿਲਾਵਰ ਖਾਂ ਸੀ। ਦਿਲਾਵਰ ਖਾਂ ਨੇ ਡਿਊਟੀ ਲਾਈ ਸੀ ਤੇ ਦਿਲਾਵਰ ਖਾਂ ਦੀ ਡਿਊਟੀ ਪਿੱਛੋਂ ਦਿੱਲੀ ਦੇ ਵਿੱਚੋਂ ਸੈਫ ਖਾਂ ਨੇ ਲਾ ਕੇ ਭੇਜੀ ਸੀ ਵੀ ਜਲਦੀ ਤੋਂ ਜਲਦੀ ਜਿਹੜਾ ਹੈ ਗੁਰੂ ਤੇਗ ਬਹਾਦਰ ਸਾਹਿਬ ਨੂੰ ਗ੍ਰਿਫਤਾਰ ਕੀਤਾ ਜਾਵੇ ਜੀ। ਉੱਥੋਂ ਡਿਊਟੀ ਲੱਗੀ, ਸਰਹੰਦ ਸੁਨੇਹਾ ਭੇਜਿਆ ਗਿਆ। ਦਿਲਾਵਰ ਖਾਂ ਨੇ ਰੋਪੜ ਦਾ ਜਿਹੜਾ ਥਾਣੇਦਾਰ ਸੀ, ਅੱਗਿਓਂ ਇਹਦੀ ਡਿਊਟੀ ਲਾਈ ਕਿ ਤੁਸੀਂ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰਕੇ ਬੱਸੀ ਪਠਾਣਾ ਤੇ ਸਰਹੰਦ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਕੁਝ ਮਹੀਨੇ ਜਿਹੜਾ ਹੈ ਇੱਥੇ ਰੱਖਿਆ ਜਾਂਦਾ ਹੈ ਜੀ, ਕੈਦ ਕੀਤਾ ਜਾਂਦਾ ਹੈ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਇਹ ਸੋਚ ਸੀ ਕਿ ਵੱਡੇ ਤੋਂ ਵੱਡਾ ਇੱਥੇ ਵੀ ਤਸੀਹਾ ਦੇਵਾਂਗੇ ਤੇ ਸਮੇਂ ਦੀ ਸਰਕਾਰ ਜਿਹੜੀ ਖੁਸ਼ ਹੋਏਗੀ ਤੇ ਇਨਾਮ ਵੱਡਾ ਮਿਲੇਗਾ। ਔਰੰਗਜ਼ੇਬ ਨੂੰ ਕਵਾਂਗੇ ਜੀ, ਲਓ ਜੀ, ਆਪਾਂ ਦੀਨੇ ਇਸਲਾਮ ਦੇ ਵਿੱਚ ਇਹਨਾਂ ਨੂੰ ਲੈ ਆਏ ਹਾਂ। ਪਰ ਨਹੀਂ ਜੀ, ਅਸਫਲ ਹੋਇਆ ਉਹ, ਸਫਲਤਾ ਕੋਈ ਨਹੀਂ ਮਿਲੀ। ਸਮਾਂ ਲੰਘਿਆ। 3 ਨਵੰਬਰ, ਤਰੀਕਾਂ ਚੇਤੇ 'ਚ ਰੱਖਿਓ, ਮੈਂ ਫਿਰ ਬੇਨਤੀ ਕਰ ਦੇਵਾਂ। ਦੇਖੋ, 3 ਨਵੰਬਰ ਤੋਂ ਲੈ ਕੇ ਤੇ 11 ਨਵੰਬਰ ਤੱਕ, ਬੇਨਤੀ ਨੂੰ ਸੁਣਿਓ, ਉਹ ਕੋਤਵਾਲੀ ਦੇ ਵਿੱਚ ਮਹਾਰਾਜ ਨੂੰ ਕੈਦ ਕੀਤਾ ਜਾਂਦਾ ਹੈ, ਕਿਉਂਕਿ 11 ਨਵੰਬਰ ਦੀ ਸ਼ਹਾਦਤ ਹੈ। ਇੰਨੇ ਦਿਨ ਭੁੱਖੇ ਪਿਆਸੇ ਤਸੀਹੇ, ਤੇ ਮੈਂ ਰਾਤ ਦੇ ਦੀਵਾਨ ਦੇ ਵਿੱਚ ਵੀ ਇਹ ਬੇਨਤੀ ਤੁਹਾਡੇ ਚਰਨਾਂ ਦੇ ਵਿੱਚ ਕੀਤੀ ਹੈ, ਤਿੰਨ ਪਿਆਰੇ ਗੁਰਸਿੱਖਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਅੱਖਾਂ ਦੇ ਸਨਮੁਖ ਸ਼ਹੀਦ ਕੀਤਾ ਹੈ ਜੀ, ਤਿੰਨ ਪਿਆਰੇ ਗੁਰਸਿੱਖਾਂ ਨੂੰ। ਸਮਾਂ ਆਇਆ, ਗੁਰੂ ਤੇਗ ਬਹਾਦਰ ਸਾਹਿਬ ਸੱਚੇ, ਵੈਸੇ ਗਿਆਨੀ ਸੋਹਣ ਸਿੰਘ ਸੀਤਲ ਦੀ ਇੱਕ ਪੁਸਤਕ ਹੈ, ਉਹਦੇ ਵਿੱਚ ਉਹ ਜ਼ਿਕਰ ਕਰਦੇ ਨੇ, ਜਿਹੜਾ ਪਿੰਜਰਾ ਸੀ ਨਾ ਜੀ, ਉਹ ਇਦਾਂ ਦਾ ਸੀ, ਨਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਖਲੋ ਸਕਦੇ ਸਨ, ਨਾ ਬਹਿ ਸਕਦੇ ਸਨ। ਜਿੱਦਾਂ ਬੰਦਾ ਕੁੱਬਾ ਜਿਹਾ ਹੋ ਜਾਂਦਾ ਨਾ ਜੀ, ਤੇ ਤੁਸੀਂ ਜਰਾ ਮਹਿਸੂਸ ਕਰੋ, ਉਹ ਲਿਖਦੇ ਨੇ ਆਪਣੀ ਕਿਤਾਬ ਦੇ ਵਿੱਚ ਜੀ, ਟੇਢਾ। ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚੇ ਪਾਤਸ਼ਾਹ ਓਨੇ ਦਿਨ ਟੇਢੇ ਹੀ ਰਹੇ ਉਹਦੇ ਵਿੱਚ, ਉਸ ਪਿੰਜਰੇ ਦੇ ਵਿੱਚ। ਮੈਂ ਬੇਨਤੀ ਕੀਤੀ ਸੀ, ਮਹਾਰਾਜ ਸਿਰ ਤਾਂਹ ਨੂੰ ਚੁੱਕਦੇ ਸਨ ਤੇ ਉਹ ਜਿਹੜੀਆਂ ਸੂਲਾਂ ਸਨ, ਉਹ ਸਿਰ 'ਚ ਵੱਜਦੀਆਂ ਸਨ, ਸਾਈਡ ਨੂੰ ਹੁੰਦੇ ਸਨ ਤੇ ਵੱਖੀ ਤੇ ਵੱਜਦੀਆਂ ਸਨ, ਪਿੱਠ ਤੇ ਵੱਜਦੀਆਂ ਸਨ। ਸੋ ਕਹਿਣ ਤੋਂ ਭਾਵ ਇਹ ਵੀ ਇੱਕ ਤਸ਼ੱਦਦ ਸੀ, ਤਸੀਹਾ ਸੀ ਵੀ ਕਿਤੇ ਇੱਕ ਵਾਰੀ ਇੰਨੀ ਗੱਲ ਕਹਿ ਦੇਵੇ ਜੀ ਮੈਂ ਦੀਨੇ ਇਸਲਾਮ ਦੇ ਵਿੱਚ ਆਉਣਾ ਹੈ। ਜ਼ੋਰ ਲਾਇਆ ਜੀ, ਜਲਾਲੂਦੀਨ ਵੱਲੋਂ ਜ਼ੋਰ ਲੱਗਾ, ਸਮਾਣੇ ਦਾ ਰਹਿਣ ਵਾਲਾ ਸੀ, ਕਾਜੀ ਅਬਦੁਲ ਵਹਾਬ ਮੋਹਰਾ, ਜ਼ੋਰ ਲੱਗਾ। ਇੱਕ ਦਰੋਗੇ ਦਾ ਨਾਂ ਹੁੰਦਾ ਜਿਹਦਾ ਨਾਂ ਖਵਾਜਾ ਅਬਦੁੱਲਾ ਕਰਕੇ ਆਇਆ। ਇਹ ਬਾਅਦ ਵਿੱਚ ਸ਼ਰਧਾਲੂ ਵੀ ਮਹਾਰਾਜ ਦਾ ਬਣਿਆ ਜੀ। ਬਾਅਦ ਵਿੱਚ ਗਿਆਨੀ ਸੋਹਣ ਸਿੰਘ ਸੀਤਲ ਨੇ ਵੈਸੇ ਇੱਕ ਗੱਲ ਲਿਖੀ ਏ, ਕਹਿੰਦੇ ਜੀ ਉਹ ਬਾਅਦ ਵਿੱਚ ਅਨੰਦਪੁਰ ਸਾਹਿਬ ਚਲਾ ਗਿਆ ਸੀ, ਉਹਨੂੰ ਮਹਿਸੂਸ ਹੋ ਗਿਆ ਸੀ। ਚੇਤੇ 'ਚ ਰੱਖਿਓ, ਕਾਜੀ ਦੇ ਨਾਲ ਜਦੋਂ ਵਿਚਾਰਾਂ ਹੁੰਦੀਆਂ ਨੇ ਨਾ, ਤਿੰਨ ਸ਼ਰਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਅੱਗੇ ਰੱਖੀਆਂ ਨੇ, ਪੇਸ਼ਕਸ਼ ਇੱਕ ਤਿੰਨ ਪੱਖ ਰੱਖੇ ਨੇ ਵੀ ਵੇਖ ਲਓ, ਆਹ ਤਿੰਨ ਗੱਲਾਂ ਜੇ ਤੁਹਾਡੇ ਮੂਹਰੇ, ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਕਲਮਾ ਪੜ੍ਹਨੀਆਂ ਨੇ ਜਾਂ ਕਰਾਮਾਤ ਵਿਖਾਉਣੀ ਹੈ ਜਾਂ ਕਤਲ ਹੋਣਾ ਹੈ? ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਜੇ ਮੈਂ ਦੀਨੇ ਇਸਲਾਮ ਦੇ ਵਿੱਚ ਕਲਮਾ ਪੜ੍ਹ ਕੇ ਆਉਂਦਾ ਹਾਂ ਤੇ ਮੇਰੇ ਪੰਥ ਦੀ ਸਰੀਰ ਦੀ ਮੌਤ ਹੁੰਦੀ ਹੈ। ਸੁਣਿਓ ਜੀ, ਮੇਰੇ ਜਿਹੜਾ ਪੰਥ ਹੈ ਨਾ, ਉਹਦੇ ਸਰੀਰ ਦੀ ਮੌਤ ਹੈ। ਤੇ ਜੇ ਮੈਂ ਤੁਹਾਨੂੰ ਕਰਾਮਾਤ ਕਰਕੇ ਕੋਈ ਵਿਖਾਉਂਦਾ ਹਾਂ ਤੇ ਮੇਰੇ ਪੰਥ ਦੀ ਆਤਮਾ ਦੀ ਮੌਤ ਹੁੰਦੀ ਏ, ਇਸ ਕਰਕੇ ਤੁਸੀਂ ਮੇਰਾ ਕਤਲ ਕਰ ਦਿਓ, ਮੈਨੂੰ ਮੌਤ ਦੀ ਕੋਈ ਪਰਵਾਹ ਨਹੀਂ। ਵੇਖੋ ਜੀ, ਬੜਾ ਕੁਝ, ਕਈ ਲਾਲਚ ਤੇ ਕਈ ਡਰਾਵੇ ਤੇ ਕਈ ਧਮਕੀਆਂ, ਕਈ ਕੁਝ ਹੈ, ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਅਡੋਲ ਰਹੇ। ਪਿੰਜਰੇ ਦੇ ਵਿੱਚੋਂ ਮਹਾਰਾਜ ਜੀ ਨੂੰ ਬਾਹਰ ਕੱਢਿਆ ਜਾਂਦਾ ਹੈ। ਜਲਾਲੂਦੀਨ ਇੱਕ ਗੱਲ ਕਹਿੰਦਾ ਜੀ, ਮੇਰੇ ਜਿਹੜੇ ਵਡੇਰੇ ਆ ਨਾ, ਵਡੇਰੇ, ਇਹ ਵੀ ਬੜੇ ਕਠੋਰ ਦਿਲ ਦੇ ਰਹੇ ਐ, ਬੜੇ ਕਠੋਰ ਦਿਲ ਦੇ। ਜਦੋਂ ਮੈਂ ਕਿਰਪਾਨ ਚਲਾਉਂਦਾ ਹਾਂ, ਮੇਰਾ ਹੱਥ ਰੁਕਦਾ ਨਹੀਂ। ਇਹ ਹੱਥ ਦੀ ਸਫਾਈ ਹੈ, ਬੜਿਆਂ ਬੜਿਆਂ ਦੇ ਸਿਰ ਲਾਹੇ ਐ ਤੇ ਤੁਹਾਡਾ ਵੀ ਸਿਰ ਮੈਂ ਲਾਹ ਦੇਣਾ। ਵੇਖ ਲਓ, ਅਜੇ ਵੀ ਜੇ ਤੁਸੀਂ ਚਾਹੁੰਦੇ ਹੋ, ਕਦੀ ਮੇਰੀ ਤੇਗ ਹਾਰੀ ਨਹੀਂ, ਇਹ ਜਿੱਤਦੀ ਰਹੀ ਹੈ। ਇਹ ਜਲਾਲੂਦੀਨ ਦੇ ਬੋਲ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਖਿਆ, ਅੱਜ ਤੇਰੀ ਤੇਗ ਹਾਰ ਜਾਏਗੀ। ਮੈਂ ਹਾਂ ਤੇਗ ਤੇ ਪਰਖ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ। ਉਹ ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ। ਮੈਨੂੰ ਤੇਗ ਬਹਾਦਰ ਦਾ ਲਕਬ ਮਿਲਿਆ, ਮੇਰਾ ਕੁਛ ਨਹੀਂ ਸਕਦੀਆਂ ਖੋਹ ਤੇਗਾਂ। ਕਹਿੰਦੇ ਜੀ ਮੈਨੂੰ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਮੈਨੂੰ ਤੇ ਤੇਗ ਬਹਾਦਰ ਸਾਹਿਬ ਜੀ ਦਾ ਇਹ ਲਕਬ ਮੇਰੇ ਬਾਪ ਨੇ ਦਿੱਤਾ ਹੈ, ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ। ਹੁਣ ਵੇਖੀਂ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਦੇ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਹੂਗੀ ਤੇਰੀਆਂ ਖੋਹ ਤੇਗਾਂ। ਅੱਜ ਤੇਰੀ ਤੇਗ ਹਾਰੇਗੀ। ਤੈਨੂੰ ਬੜਾ ਦਾਅਵਾ ਹੈ ਨਾ ਆਪਣੀ ਤੇਗ ਦਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਪੁੱਛਿਆ ਗਿਆ ਵੀ ਜੀ ਤੁਹਾਡੀ ਕੋਈ ਖਵਾਹਿਸ਼, ਕੋਈ ਤਮੰਨਾ ਹੈ? ਤੇ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਜੀ ਤਮੰਨਾ ਕਾਹਦੀ ਜੀ, ਕਿਸੇ ਚੀਜ਼ ਦੀ ਨਹੀਂ ਹੈ। ਬਸ ਜਪਜੀ ਸਾਹਿਬ ਦਾ ਪਾਠ ਆਰੰਭ ਕਰਨ ਲੱਗੇ ਹਾਂ, ਮਨ ਦੀ ਇੱਕੋ ਹੀ ਭਾਵਨਾ ਹੈ। ਸੁਰਤ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਵੀ ਜਪਜੀ ਸਾਹਿਬ ਦਾ ਪਾਠ ਕੀਤਾ ਜੀ, ਬਾਣੀ ਪੜ੍ਹੀ। ਜਦੋਂ ਬਾਣੀ ਪੜ੍ਹੀ, ਜਦੋਂ ਬਾਣੀ ਪੜ੍ਹਦਿਆਂ ਪੜ੍ਹਦਿਆਂ ਕਰਮ ਖੰਡ ਕੀ ਬਾਣੀ, ਬਾਣੀ ਜੋਰ, ਕਰਮ ਖੰਡ ਤੱਕ ਆਏ, ਬਖਸ਼ਿਸ਼ ਤੱਕ ਆਏ, ਉਹ ਖੰਡਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਦਿਆਂ ਪੜ੍ਹਦਿਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪਹੁੰਚਦੇ ਐ। ਜਦੋਂ ਸੱਚਖੰਡ ਵਸੇ ਨਿਰੰਕਾਰ ਪੜ੍ਹਦਿਆਂ ਪੜ੍ਹਦਿਆਂ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਪੜ੍ਹਿਆ, ਸਿਰ ਜਿਹੜਾ ਸੀ ਅਕਾਲ ਪੁਰਖ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਸ਼ੁਕਰਾਨੇ ਦੇ ਵਿੱਚ ਝੁਕਿਆ। ਜਲਾਲੂਦੀਨ ਨੇ ਕੱਸ ਕੇ ਵਾਰ ਕੀਤਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਸਰੀਰ ਨਾਲੋਂ ਜਿਹੜਾ ਪਵਿੱਤਰ ਸੀਸ ਸੀ ਧੜ ਤੋਂ ਜੁਦਾ ਹੋ ਜਾਂਦਾ ਹੈ ਜੀ। ਕਿ ਭਾਰਤ ਦੀ ਧਰਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚੇ ਪਾਤਸ਼ਾਹ ਦਾ ਦੇਣ ਨਹੀਂ ਦੇ ਸਕਦੀ। ਪਰ ਸਾਡੇ 'ਚ ਅਕਿਰਤ ਘਣਤਾ ਹੈ ਜੀ, ਅਸੀਂ ਭੁੱਲ ਗਏ ਸਤਿਗੁਰੂ ਦੀ ਮਹਾਨ ਕੁਰਬਾਨੀ। ਜਿੱਥੇ ਸਿੱਖ ਇਹ ਦਿਨ ਮਨਾਉਂਦੇ ਆ ਨਾ, ਹਿੰਦੂ ਵੀਰ ਅੱਜ ਵਾਕਿਆ ਜਦੋਂ ਅਸੀਂ ਚੀਜ਼ਾਂ ਨੋਟ ਕਰਦੇ ਹਾਂ, ਬੜੀ ਸ਼ਰਧਾ ਰੱਖਦੇ ਨੇ। ਹੁਣ ਮੋੜਾ ਪੈ ਰਿਹਾ ਹੈ, ਜਿਹੜੇ ਜਿਹੜੇ ਮਹਿਸੂਸ ਕਰ ਰਹੇ ਨੇ, ਜਿਨ੍ਹਾਂ ਜਿਨ੍ਹਾਂ ਨੂੰ ਹੁਣ ਸਮਝ ਆ ਰਹੀ ਹੈ। ਪਰ ਜਿਹੜੇ ਬੇਸਮਝ ਹੋ ਗਏ ਨਾ, ਜਿਹੜੇ ਅਕਿਰਤ ਘਣ ਹੋ ਗਏ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਕੁਰਬਾਨੀ ਨੂੰ ਭੁੱਲ ਗਏ। ਬੁੱਲ੍ਹੇ ਸ਼ਾਹ ਨੇ ਇੱਕ ਗੱਲ ਬੜੀ ਕੀਮਤੀ ਲਿਖੀ ਸੀ। ਬੁੱਲ੍ਹੇ ਸ਼ਾਹ ਦੀ ਕਲਮ ਦੇ ਵਿੱਚੋਂ ਇੰਜ ਹੋਇਆ ਇਜ਼ਹਾਰ ਨਾ ਹੁੰਦਾ, ਜੋ ਕੁਝ ਅੱਖਾਂ ਦੇਖ ਰਹੀਆਂ ਨੇ ਐਸਾ ਕੋਈ ਪਸਾਰ ਨਾ ਹੁੰਦਾ। ਮੰਦਰਾਂ ਵਿੱਚ ਨਾ ਟੱਲ ਖੜਕਦੇ, ਪੂਜਾ ਲਈ ਕੋਈ ਤਿਆਰ ਨਾ ਹੁੰਦਾ, ਨਾ ਕੋਈ ਹੁੰਦਾ ਰਾਮ ਉਪਾਸ਼ਕ, ਜਪਦਾ ਕੋਈ ਮੁਰਾਰ ਨਾ ਹੁੰਦਾ, ਨਾ ਹੁੰਦੇ ਇੱਥੇ ਜਗਰਾਤੇ, ਮਾਤਾ ਦਾ ਦਰਬਾਰ ਨਾ ਹੁੰਦਾ, ਸੁੰਨਤ ਸਭ ਨੇ ਕੀਤੀ ਹੁੰਦੀ, ਜੰਜੂਆਂ ਦਾ ਗਲਹਾਰ ਨਾ ਹੁੰਦਾ, ਤੇਗ ਬਹਾਦਰ ਅਵਤਾਰ ਨਾ ਹੁੰਦਾ, ਹਿੰਦ ਦਾ ਬੇੜਾ ਪਾਰ ਨਾ ਹੁੰਦਾ।
ਇਹ ਸੱਚ ਹੈ ਸਾਧ ਸੰਗਤ ਜੀ, ਜੇ ਬੇੜਾ ਪਾਰ ਹੋਇਆ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਰਹਿਮਤ ਸਦਕਾ। ਦੇਸ਼ ਦੀਆਂ ਜੜ੍ਹਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਆਪਣਾ ਲਹੂ ਡੋਲ੍ਹਿਆ ਜੀ। ਭਾਰਤ ਵਰਸ਼ ਦੀ ਜਦੋਂ ਗੱਲ ਆਉਂਦੀ ਹੈ ਨਾ, ਅੱਜ ਅਸੀਂ ਤਿਰੰਗੇ ਦੀ ਗੱਲ ਕਰਦੇ ਹਾਂ, ਇਹ ਸੱਚ ਜੇ, ਜੇ ਰਕਾਬ ਗੰਜ ਨਾ ਹੁੰਦਾ ਤੇ ਤਿਰੰਗਾ ਨਹੀਂ ਸੀ ਹੋਣਾ। ਜੇ ਅੱਜ ਰਕਾਬ ਗੰਜ ਹੈ ਤੇ ਤਿਰੰਗੇ ਦੀ ਹੋਂਦ ਹੈ।